ਮੇਰੇ ਬੇਟੇ ਦੀ ਗੱਡੀ ਗੁੰਮ ਗਈ ਸੀਗੀ। ਕੋਈ ਰਾਤ ਨੂੰ ਗੱਡੀ ਮੇਰਾ ਛੋਟਾ ਹਾਥੀ ਟੈਂਪੂ ਲੈ ਗਿਆ ਸੀਗਾ। ਫਿਰ ਮੈਂ ਬਾਬਾ ਜੀ ਨਾਲ ਆ ਕੇ ਗੱਲ ਤੇ ਦਰਬਾਰ 'ਚ ਹਾਜ਼ਰੀ ਲਾਈ। ਪੂਰੇ ਇੱਕ ਮਹੀਨੇ ਬਾਅਦ ਮੇਰੀ ਆਪਣੀ ਗੱਡੀ ਮੇਰੀ ਮਿਲ ਗਈ।
ਹਾਂ, ਮੈਂ ਆਪਣੀ ਬੇਟੀ ਦੇ ਬਾਹਰ ਜਾਣ ਲਈ ਇੱਥੇ ਹਾਜ਼ਰੀਆਂ ਲਾਈਆਂ ਸੀ, ਉਹ ਬਾਹਰ ਪਹੁੰਚ ਗਈ ਹੈ। ਹੁਣ ਵੀ ਜੋ ਕੁਛ ਉਹਨੂੰ ਚਾਹੀਦਾ, ਮੈਂ ਉਹਦੇ ਲਈ ਪ੍ਰਾਰਥਨਾ ਲਾਨੀ ਔਰ ਬਾਲਾ ਜੀ ਕਰ ਰਹੇ ਆ। ਜੈ ਸ਼੍ਰੀ ਬਾਲਾ ਜੀ। ਸਭ ਦੀਆਂ ਮਨੋਕਾਮਨਾ ਪੂਰੀਆਂ ਕਰਦੇ ਆ, ਸਭ ਦੀਆਂ ਝੋਲੀਆਂ ਭਰਦੇ ਆ। ਜੋ ਵੀ ਸ਼ਰਧਾ ਨਾਲ ਆਂਦਾ, ਉਹਦੀਆਂ ਸਾਰੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ। ਇਸ ਦਰਬਾਰ ਦੀ ਸਦਾ ਹੀ ਜੈ ਹੋ।
ਅੱਛਾ, ਤੁਸੀਂ ਕਦੋਂ ਤੋਂ ਆ ਰਹੇ ਹੋ ਇੱਥੇ?
ਮੈਨੂੰ ਇੱਥੋਂ ਹੋ ਗਏ ਪੰਜ ਸੱਤ ਸਾਲ ਆਂਦਿਆਂ ਨੂੰ ਹੋ ਗਏ।
ਅੱਛਾ, ਕਹਿੰਦੇ ਜਿਹੜਾ ਇੱਥੇ ਆਉਂਦਾ ਆ, ਆਪਣੀ ਆਸਥਾ ਲੈ ਕੇ ਆਉਂਦਾ, ਮਨੋਕਾਮਨਾ ਲੈ ਕੇ ਆਉਂਦਾ, ਫਿਰ ਚਮਤਕਾਰ ਹੁੰਦੇ ਆ, ਉਹਨਾਂ ਦੀਆਂ ਸਾਰੋਂ ਸਾਰੀਆਂ ਮਨੋਕਾਮਨਾ ਬਾਲਾ ਜੀ ਆਪ ਹੀ ਪੂਰੀਆਂ ਕਰ ਦਿੰਦੇ ਆ।
ਹਾਂਜੀ, ਬਾਲਾ ਜੀ ਕਰਦੇ ਆ, ਅਸੀਂ ਲੋਕ ਕੌਣ ਆ? ਅਸੀਂ ਚਾਹੇ ਆਪਣੇ ਜ਼ਬਾਨ ਤੋਂ ਕੁਝ ਕਹੀਏ ਨਾ ਕਹੀਏ, ਉਹ ਆਤਮਾ ਤਾਂ ਸਾਡੀ ਸ- ਜਾਣਦੇ ਆ ਕਿ ਅਸੀਂ ਕੀ ਪ੍ਰਾਰਥਨਾ ਲੈ ਕੇ ਆਏ ਆ। ਬਿਨਾਂ ਸੁਣੇ ਹੀ ਪੂਰੀਆਂ ਕਰਦੇ ਆ। ਉਹ ਸਭ ਦੀਆਂ ਹੋਣਗੀਆਂ, ਜੋ ਵੀ ਸ਼ਰਧਾ ਨਾਲ ਆਊਗਾ।
ਅੱਛਾ। ਅੱਛਾ, ਕਦੇ ਚਮਤਕਾਰ ਹੋਇਆ ਵੀ ਤੁਸੀਂ ਮੰਗਿਆ ਹੋਵੇ ਤੇ ਬਾਲਾ ਜੀ ਨੇ ਸੁਣ ਲਈ ਹੋਵੇ?
ਹਾਂਜੀ, ਸਾਡੀ ਤਾਂ ਸੁਣੀ ਆ ਬਾਲਾ ਜੀ ਨੇ।
ਮੈਨੂੰ ਦੱਸੋਗੇ, ਸ਼ੇਅਰ ਕਰੋਗੇ?
ਹਾਂ, ਮੈਂ ਆਪਣੀ ਬੇਟੀ ਦੇ ਬਾਹਰ ਜਾਣ ਲਈ ਇੱਥੇ ਹਾਜ਼ਰੀਆਂ ਲਾਈਆਂ ਸੀ, ਉਹ ਬਾਹਰ ਪਹੁੰਚ ਗਈ ਹੈ।
ਹੂੰ।
ਹੁਣ ਵੀ ਜੋ ਕੁਛ ਉਹਨੂੰ ਚਾਹੀਦਾ, ਮੈਂ ਉਹਦੇ ਲਈ ਪ੍ਰਾਰਥਨਾ ਲਾਨੀ ਔਰ ਬਾਲਾ ਜੀ ਕਰ ਰਹੇ ਆ।
ਸਾਰੀਆਂ ਮਨੋਕਾਮਨਾ ਪੂਰੀਆਂ ਕਰ
ਹਾਂ, ਜ਼ਰੂਰ ਕਰਨਗੇ ਔਰ ਕਰ ਵੀ ਰਹੇ ਆ।
ਜੀ, ਤੁਸੀਂ ਕਦੋਂ ਤੋਂ ਆ ਰਹੇ ਹੋ?
ਮੈਨੂੰ ਕਾਫੀ ਸਾਲ ਹੋ ਗਏ ਜੀ ਆਉਂਦੇ।
ਅ, ਕਿੰਨੇ ਸਾਲ ਹੋ ਗਏ?
ਗੱਡੀ ਦੀ ਗੱਲ ਕਰਦੇ।
ਮੈਨੂੰ ਪੰਜ ਛੇ ਸਾਲ ਹੋ ਗਏ ਲਗਾਤਾਰ, ਉਸ ਤੋਂ ਵੀ ਪਹਿਲਾਂ ਮੈਂ ਆ ਰਹੀ ਸੀਗੀ ਜੀ।
ਅੱਛਾ ਜੀ, ਅ, ਕਿੰਨੀ ਕੁ ਆਸਥਾ ਮੰਦਿਰ ਨੂੰ ਲੈ ਕੇ?
ਮੈਨੂੰ ਬਹੁਤ ਜ਼ਿਆਦਾ ਆਸਥਾ। ਮੇਰੇ ਨਾਲ ਉਹ ਅਨਹੋਣੀ ਮੇਰੀ ਕਾਮਯਾਬ ਹੋਈ ਆ ਜਿਹੜੀ ਕੋਈ ਕਦੀ ਹੋ ਨਹੀਂ ਸਕਦੀ ਸੀਗੀ। ਮੇਰੇ ਬੇਟੇ ਦੀ ਗੱਡੀ ਗੁੰਮ ਗਈ ਸੀਗੀ।
ਕੋਈ ਰਾਤ ਨੂੰ ਗੱਡੀ ਖੋਲ ਕੇ ਲੈ
ਕੋਈ ਰਾਤ ਨੂੰ ਗੱਡੀ ਮੇਰਾ ਛੋਟਾ ਹਾਥੀ ਟੈਂਪੂ ਲੈ ਗਿਆ ਸੀਗਾ। ਫਿਰ ਮੈਂ ਬਾਬਾ ਜੀ ਨਾਲ ਆ ਕੇ ਗੱਲ ਤੇ ਦਰਬਾਰ 'ਚ ਹਾਜ਼ਰੀ ਲਾਈ। ਪੂਰੇ ਇੱਕ ਮਹੀਨੇ ਬਾਅਦ ਮੇਰੀ ਆਪਣੀ ਗੱਡੀ ਮੇਰੀ ਮਿਲ ਗਈ। ਉਹ ਵੀ ਬਾਬਾ ਜੀ ਦੇ ਦਰਬਾਰ ਦੀ ਬੈਕ ਸਾਈਡ ਤੋਂ। ਕੋਈ ਸਾਨੂੰ ਕਿਸੇ ਨੇ ਫੋਨ ਕੀਤਾ, ਬਾਬਾ ਜੀ ਨੇ ਆਪ ਹੀ ਆ ਕੇ ਸਾਨੂੰ ਉਸ ਰੂਪ ਦੇ ਵਿੱਚ ਫੋਨ ਕੀਤਾ ਤੇ ਸਾਡੀ ਗੱਡੀ ਇੱਕ ਮਹੀਨੇ ਬਾਅਦ। ਬਹੁਤ ਵਧੀਆ। ਮੈਂ ਇਸ ਦਰਬਾਰ ਤੋਂ ਸਦਕੇ ਜਾਂਦੀ ਹਾਂ, ਵਾਰੀ ਜਾਂਦੀ ਹਾਂ। ਇਸ ਦਰਬਾਰ ਦੀ ਮੈਂ ਦੇਣੀਆਂ ਨਹੀਂ ਦੇ ਸਕਦੀ।
ਕਿੰਨਾ ਕੁ ਵਿਸ਼ਵਾਸ ਆ?
ਮੈਨੂੰ ਬਹੁਤ ਜ਼ਿਆਦਾ ਵਿਸ਼ਵਾਸ ਆ ਕਿ ਕਹਿੰਦੇ ਵਿਸ਼ਵਾਸ ਦੇ ਹੀ ਬੇੜੇ ਪਾਰ ਆ।
ਵਿਸ਼ਵਾਸ ਤਾਂ ਦੱਸ ਹੀ ਨਹੀਂ ਸਕਦੇ ਕਿੰਨਾ। ਵਿਸ਼ਵਾਸ ਤੇ ਜਿੱਦਾਂ ਕੋਈ ਦਸ ਸ਼ਬਦ ਹੀ ਹੈ ਨਹੀਂ ਵਿਸ਼ਵਾਸ ਦੇ ਅੱਗੇ, ਤਾਂ ਸਾਰੇ ਸ਼ਬਦ ਫੇਲ ਆ।
ਅੱਛਾ, ਕਿਸੇ ਹੋਰ ਨੂੰ ਕਿਹਾ ਵੀ ਤੁਸੀਂ ਇੱਥੇ ਆ ਕੇ ਮੱਥਾ ਟੇਕੋ, ਮਨੋਕਾਮਨਾ?
ਮੈਂ ਸਾਰੀ ਦੁਨੀਆ ਨੂੰ ਕਹਿੰਦੀ ਹਾਂ, ਬਾਲਾ ਜੀ ਦੇ ਦਰਬਾਰ ਤੇ ਜਾਓ ਤੇ ਝੋਲੀਆਂ ਭਰ ਕੇ ਲਿਆਓ।
ਚਲੋ, ਇੱਕ ਵਾਰੀ ਜੈਕਾਰਾ ਲਾ ਦਿਓ।
ਜੈ ਸ਼੍ਰੀ ਬਾਲਾ ਜੀ, ਜੈ ਸ਼੍ਰੀ ਗੁਰੂ ਮਾਤਾ ਜੀ।
ਜੈ ਸ਼੍ਰੀ ਬਾਲਾ ਜੀ ਮਹਾਰਾਜ। ਗੁਰੂ ਮਾਂ ਤੁਹਾਡੀ ਕੀ ਸਭ ਤੇ ਕਿਰਪਾ ਬਣੇ, ਸਭ ਦੀਆਂ ਝੋਲੀਆਂ ਭਰਨ, ਸਭ ਦੇ ਦੁੱਖ ਦੂਰ ਹੋਣ।